ਤੇ ਤੁਹਾਨੂੰ ਪਤਾ ਹੀ ਹੈ ਕਿ ਚੋਣਾਂ ਦਾ ਦੌਰਾ ਚੱਲ ਰਿਹਾ ਹੈ। ਸੰਗਰੂਰ ਦੇ ਵਿੱਚ 29 ਵਾਰਡ ਹਨ, ਜੋ ਕਿ ਸੰਗਰੂਰ ਦੀ ਮੰਨੀ ਹੋਈ ਸੀਟ ਪ੍ਰੇਮ ਬਸਤੀ WARD NO. 10 ਦੇ ਵਿੱਚ ਮੰਨੀ ਜਾ ਰਹੀ ਹੈ ਅਤੇ ਸਟਰੋਂਗ ਸੀਟ ਹੈ, ਜਿਸ ਦੇ ਵਿੱਚ ਵੱਡੇ ਵੱਡੇ ਧਨਾਢ ਲੀਡਰ ਅੱਜ ਖੜੇ ਨੇ, ਜਿਸ ਦੇ ਵਿੱਚ ਇੱਕ ਛੋਟਾ ਜਿਹਾ ਨਿਮਾਣਾ, ਛੋਟਾ ਜਿਹਾ ਬੱਚਾ, ਜਿੱਥੇ ਕਿ ਸਾਰੇ ਲੀਡਰਾਂ ਦੀ ਉਮਰ ਵੱਡੀ ਹੈ, ਪਰ ਸੋਨੂ ਵੀਰ ਦੀ ਤੁਹਾਡੇ ਦੀ ਉਮਰ ਛੋਟੀ ਹੈ। ਛੋਟਾ ਜਿਹਾ ਨਿਮਾਣਾ ਇੱਕ ਵੱਡੇ ਧਨਾਢਾਂ ਦੇ ਵਿੱਚ ਮੁਕਾਬਲਾ ਕਰ ਰਿਹਾ ਹੈ। ਇਹ ਮੁਕਾਬਲਾ ਮੇਰਾ ਨਹੀਂ, ਇਹ ਸਾਡੀ ਸਾਰੀ ਪ੍ਰੇਮ ਬਸਤੀ ਦਾ ਮੁਕਾਬਲਾ ਹੈ। ਕਿਉਂ? ਕਿਉਂਕਿ ਅੱਜ ਤੱਕ ਲੀਡਰਾਂ ਵੱਲੋਂ ਸਾਨੂੰ ਦਿਲਾਸੇ ਦਿੰਦੇ ਰਹੇ, ਬੇਵਕੂਫ ਬਣਾਉਂਦੇ ਰਹੇ। ਇਲੈਕਸ਼ਨਾਂ ਦੇ ਟਾਈਮ ਤੇ ਸਾਨੂੰ ਬਾਪੂ ਕਹਿ ਕੇ ਬੁਲਾਉਂਦੇ ਨੇ, ਪਰ ਉਸ ਤੋਂ ਬਾਅਦ ਸਾਨੂੰ ਬਾਪੂ ਕਹਿ ਕੇ ਬੁਲਾਉਣਾ ਪੈਂਦਾ ਹੈ। ਪਰ ਮੇਰੇ ਵੀਰੋ, ਦੋਸਤੋ, ਭਰਾਵੋ, ਇਹ ਸੋਚਣ ਦੀ ਅਤੇ ਵਿਚਾਰਨ ਦੀ ਲੋੜ ਹੈ।
ਇੱਧਰ ਨੂੰ ਹੋ ਜਾਓ। ਅੱਗੇ ਨੂੰ ਹੋ ਲਓ।
ਕਿਉਂਕਿ ਜਿਹੜਾ ਅੱਜ ਦਾ ਭਵਿੱਖ ਹੈ, ਮੁੰਡੇ ਦਾ ਭਵਿੱਖ ਇਹ ਨਸ਼ੇ ਵੱਲ ਚੱਲਦਾ ਜਾ ਰਿਹਾ ਹੈ।
ਨਾਲ ਆ ਜਾਓ ਤਾਂ।
ਇਸ ਨੂੰ ਨਸ਼ੇ ਵੱਲ ਰੋਕਣ ਦੀ ਲੋੜ। ਕਿਉਂ ਇਹ ਹੈ ਕਿ ਜਿਹੜੇ ਕੈਂਡੀਡੇਟ ਖੜੇ ਨੇ, ਅੱਜ ਸਾਨੂੰ ਲਾਲਚ ਦੇ ਰਹੇ ਨੇ, ਪੈਸਿਆਂ ਦੀ
ਅੱਗੇ ਨੂੰ ਆ ਜਾ ਯਾਰ, ਅੱਗੇ ਨੂੰ ਆ ਜਾ, ਵੀਡੀਓ ਖਰਾਬ ਹੋ ਰਹੀ ਆ।
ਹਰ ਇੱਕ ਕੋਈ ਦਾਰੂ ਦੀ ਜਾਂ ਕਿਸੇ ਵੀ ਚੀਜ਼ ਦੀ। ਪਰ ਮੇਰੇ ਵੀਰੋ, ਦੋਸਤੋ, ਭਰਾਵੋ, ਇੱਕ ਮੈਂ ਛੋਟਾ ਜਿਹਾ ਨਿਮਾਣਾ ਹਾਂ, ਮੇਰੀ ਐਡੀ ਵੱਡੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਦਾਰੂ ਪਿਲਾ ਸਕਾਂ। ਪਰ ਮੇਰੇ ਵੀਰੋ, ਅੱਜ ਮੈਨੂੰ ਮਾਣ ਹੈ ਕਿ ਜਿਨ੍ਹਾਂ ਨੇ ਮੈਨੇ ਕੰਮ ਕੀਤੇ ਹੋਏ ਨੇ, ਸਾਰੇ ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇਗੇ। ਮੈਨੂੰ ਪਤਾ ਹੈ ਕਿ ਸਾਰੇ ਬਿਨਾਂ ਲਾਲਚ ਤੋਂ ਮੇਰੇ ਨਾਲ ਖੜੇ ਨੇ, ਪਰ ਮੈਨੂੰ ਵਿਸ਼ਵਾਸ ਹੈ, ਬਹੁਤੇ ਲੀਡਰ ਕਹਿ ਦਿੰਦੇ ਨੇ ਕਿ ਲੋਕ ਕੰਮ ਕਰਾ ਲੈਂਦੇ ਨੇ, ਪਰ ਕਿਸੇ ਦੇ ਨਾਲ ਖੜਦੇ ਨਹੀਂ। ਪਰ ਮੈਨੂੰ ਅੱਜ ਪੂਰਾ ਦਿਲੋਂ ਵਿਸ਼ਵਾਸ ਹੋ ਗਿਆ, ਮੈਂ ਜਿਨ੍ਹਾਂ ਦੇ ਕੰਮ ਕੀਤੇ ਨੇ, ਮੇਰੇ ਨਾਲ ਦਿਲੋਂ ਖੜੇ ਨੇਗੇ। ਮੈਂ ਲੰਬੀਆਂ ਗਹਿਰਾਈਆਂ ਤੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਆਉਣ ਵਾਲੀ 21 ਤਰੀਕ ਚੋਣ ਨਿਸ਼ਾਨ ਝਾੜ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ। ਪਰ ਮੈਨੂੰ ਕਾਮਯਾਬ ਕਰਦੇ ਕਰਦੇ ਇਹ ਮੇਰੀ ਕਾਮਯਾਬੀ ਨਹੀਂ, ਕਾਮਯਾਬੀ ਹੈ ਜਿਨ੍ਹਾਂ ਨੇ ਮੈਨੂੰ ਇਹ ਚੋਣ ਦੇ ਵਿੱਚ ਆਜ਼ਾਦ ਤੌਰ ਤੇ ਉਮੀਦਵਾਰ ਤੋਂ ਉਤਾਰਿਆ ਹੈ। ਮੇਰੇ ਵੀਰੋ, ਦੋਸਤੋ, ਭਰਾਵੋ, ਤੇ ਤੁਹਾਨੂੰ ਮੈਂ ਇਹ ਇੱਕ ਬੇਨਤੀ ਕਰਦਾ, ਜੇ ਤੁਹਾਡੀ ਜਿੱਤ ਹੈ ਤਾਂ ਮੇਰੀ ਜਿੱਤ ਹੈ। ਇਹ ਪ੍ਰੇਮ ਬਸਤੀ ਦੀ ਇੱਜ਼ਤ ਰੱਖਣ ਲਈ ਮੈਂ ਤੁਹਾਡੇ ਅੱਗੇ ਨੱਕ ਰਗੜ ਕੇ ਬੇਨਤੀ ਕਰਦਾ ਹਾਂ ਕਿ ਤੁਹਾਡੀ ਜਿੱਤ, ਇਹ ਪ੍ਰੇਮ ਬਸਤੀ ਦੀ ਜਿੱਤ ਹੈ। ਇਹ ਇੱਕ ਸੰਗਰੂਰ ਦੇ ਵਿੱਚ ਜਿੱਤ ਇੱਕ ਇਤਿਹਾਸ ਬਣੇਗਾ, ਅਗਰ ਤੁਸੀਂ ਮੇਰੇ ਨਾਲ ਏਦਾਂ ਹੀ ਐਂਡ ਤੱਕ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੋਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।